ਅੰਮ੍ਰਿਤਸਰ ਹਲਕਾ ਅਟਾਰੀ ਦੇ ਪਿੰਡ ਪੰਡੋਰੀ ਵਿਖੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਨਵ ਨਿਯੁਕਤ ਪੰਚਾਇਤ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ। ਇਸ ਮੌਕੇ ਤੇ ਸਰਪੰਚ ਸਵਰਨ ਸਿੰਘ, ਹਰਪ੍ਰੀਤ ਸਿੰਘ, ਸੰਦੀਪ ਸਿੰਘ ਨੇ ਐਮਐਲਏ ਜਸਵਿੰਦਰ ਸਿੰਘ ਨੂੰ ਜੀ ਆਇਆਂ ਆਖਿਆ ਅਤੇ ਸਰੋਪਾ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਤੇ ਮੈਂਬਰ ਸਿਕੰਦਰ ਸਿੰਘ, ਮੈਂਬਰ ਸ਼ਮਸ਼ੇਰ ਸਿੰਘ, ਮੈਂਬਰ ਇਕਬਾਲ ਸਿੰਘ ਅਤੇ ਗੁਰਜੰਟ ਸਿੰਘ ਵੀ ਇਸ ਮੌਕੇ ਸ਼ਾਮਲ ਹੋਏ। ਉਪਰੰਤ ਕ੍ਰਿਕਟ ਟੂਰਨਾਮੈਂਟ ਦੀ ਹਾਜ਼ਰੀ ਵੀ ਭਰੀ ਗਈ ਅਤੇ ਜੇਤੂ ਖਿਡਾਰੀਆਂ ਵਿੱਚ ਇਨਾਮ ਵੰਡੇ ਗਏ। ਇਸ ਮੌਕੇ ਉਹਨਾਂ ਦੇ ਨਾਲ ਸਰਪੰਚ ਗੁਰਪ੍ਰੀਤ ਸਿੰਘ ਗੋਰਾ ਵੀ ਮੌਕੇ ਤੇ ਸ਼ਾਮਿਲ ਹੋਏ। ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਪਿੰਡ ਵਾਸੀਆਂ ਨੂੰ ਭਰੋਸਾ ਦਿੱਤਾ ਕਿ ਪਿੰਡ ਵਿੱਚ ਜਿਹੜੇ ਵੀ ਕੰਮ ਹੋਣ ਵਾਲੇ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਅਤੇ ਪਾਰਟੀਬਾਜ਼ੀ ਤੋਂ ਉੱਠ ਕੇ ਕੀਤਾ ਜਾਵੇਗਾ। ਉਹਨਾਂ ਇਹ ਆਖਿਆ ਕਿ ਹਲਕਾ ਅਟਾਰੀ ਦੇ ਜਿੰਨੇ ਵੀ ਪਿੰਡ ਹਨ, ਉਹਨਾਂ ਵਿੱਚ ਵਿਕਾਸ ਲਗਾਤਾਰ ਜਾਰੀ ਹਨ ਅਤੇ ਜਿਹੜੇ ਪਿੰਡਾਂ ਵਿੱਚ ਵਿਕਾਸ ਹੋਣ ਵਾਲਾ ਹੈ, ਉਹਨਾਂ ਵਿੱਚ ਵੀ ਜਲਦ ਵਿਕਾਸ ਦੇ ਕੰਮ ਕਰ ਦਿੱਤੇ ਜਾਣਗੇ ਅਤੇ ਕਿਸੇ ਵੀ ਪਿੰਡ ਵਾਸੀ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਮੌਕੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ।
ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਜੋ ਵੀ ਸੁਣ ਰਹੇ ਨੇ, ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗਾ ਮੈਂ ਕਿ ਮੈਨੂੰ ਅੱਜ ਦੋ ਦੋ ਖੁਸ਼ੀਆਂ ਪ੍ਰਾਪਤ ਹੋਈਆਂ। ਇੱਕ ਤੇ ਕ੍ਰਿਕਟ ਦਾ ਮੈਚ ਦੇਖਣ ਨੂੰ ਮੌਕਾ ਦਿੱਤਾ ਗਿਆ, ਜਿਵੇਂ ਸਰਪੰਚ ਸਾਹਿਬ ਜਿਹੜੇ ਸਾਨੂੰ ਜੁਆਇਨ ਕੀਤੇ ਨੇ ਸਰਵਣ ਸਿੰਘ ਜੀ, ਤੇ ਦੂਸਰਾ ਮੈਂ ਸਰਵਣ ਸਿੰਘ ਜੀ, ਉਹਨਾਂ ਦੀ ਪੰਚਾਇਤ ਤੇ ਨਾਲ ਜਿਹੜੇ ਜੁਆਇਨ ਕਰਾਉਣ ਵਾਲੇ ਸਾਰੇ ਸੱਜਣ ਮੇਰੇ ਨਾਲ ਖੜੇ ਆ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਮਸ਼ਕੂਰ ਹਾਂ। ਪਰਿਵਾਰ ਵੱਡਾ ਹੋਇਆ, ਹਿੱਕ ਚੌੜੀ ਹੋਈ ਤੇ ਸਾਰੀ ਪੰਚਾਇਤ ਜਿਹੜੀ ਇਕੱਠੀ ਹੋਈ। ਮੈਂ ਇਹਨਾਂ ਦਾ ਤਹਿ ਦਿਲ ਤੋਂ ਮਸ਼ਕੂਰ ਹਾਂ ਤੇ ਨਾਲ ਹੀ ਵਾਅਦਾ ਕਰਦਾ, ਵਚਨ ਦੇਣਾ ਕਿ ਕਦੀ ਵੀ ਕੋਈ ਮੌਕਾ ਨਹੀਂ ਆਵੇਗਾ ਕਿ ਇਹ ਮਹਿਸੂਸ ਕਰਨ ਕਿ ਆਮ ਆਦਮੀ ਪਾਰਟੀ ਵਿੱਚ ਆ ਕੇ ਗਲਤੀ ਹੋਈ। ਕਦੀ ਵੀ ਨਹੀਂ ਸੋਚਣ ਦਿਆਂਗਾ। ਹਮੇਸ਼ਾ ਆਉਣ ਤੇ, ਕੁਝ ਕੰਮ ਕਹਿਣ ਤੇ, ਕੰਮ ਕਰਨ ਤੇ ਮੈਂ ਇਹਨਾਂ ਦੀ ਆਮਦ ਨੂੰ ਸਿਰ ਮੱਥੇ ਰੱਖਾਂਗਾ। ਸਾਰਿਆਂ ਦਾ ਧੰਨਵਾਦ। ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਐਮਐਲਏ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਪਿੰਡ ਪੰਡੋਰੀ ਦੀ ਪੰਚਾਇਤ ਨੂੰ ਜੁਆਇਨ ਕਰਨ ਵਾਸਤੇ ਅਤੇ ਇੱਥੇ ਖੇਡ ਸਮਾਗਮ ਹੋਣ ਡਿਆ ਵਾ, ਉੱਥੇ ਹਿੱਸਾ ਪਾਉਣ ਲਈ, ਉੱਥੇ ਉਹਨਾਂ ਦਾ ਉਤਸ਼ਾਹਤ ਕਰਨ ਲਈ ਨੌਜਵਾਨਾਂ ਨੂੰ ਪਹੁੰਚੇ ਆ। ਇਹਨਾਂ ਦੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਤੇ ਪਿੰਡ ਪੰਡੋਰੀ ਦੀ ਪੰਚਾਇਤ ਸਰਦਾਰ ਸੰਦੀਪ ਸਿੰਘ ਜੀ ਦੇ ਗ੍ਰਹਿ ਵਿੱਚ ਪਹੁੰਚੀ ਆ, ਉਹਨਾਂ ਜੁਆਇਨ ਕੀਤਾ ਸਰਪੰਚ ਸਰਵਨ ਸਿੰਘ ਜੀ ਨੇ। ਉਹਨਾਂ ਦਾ ਵੀ ਪਾਰਟੀ ਵਿੱਚ ਆਉਣ ਤੇ ਦਿਲੋਂ ਧੰਨਵਾਦ ਆ ਤੇ ਆਸ ਕਰਦੇ ਆ ਕਿ ਪਿੰਡ ਦੀ ਬਿਹਤਰੀ ਲਈ ਉਹ ਵਧੀਆ ਕਦਮ ਚੁੱਕਣਗੇ ਤੇ ਪਿੰਡ ਨੂੰ ਸੋਹਣਾ ਬਣਾਉਣਗੇ। ਇਸ ਲਈ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੇ ਨਵੀਂ ਪੰਚਾਇਤ ਜੁਆਇਨ ਹੋਣ ਤੇ ਬਹੁਤ ਬਹੁਤ ਧੰਨਵਾਦ।